ਦੇ ਘਰੇ ਬੇਟਾ ਹੋਇਆ ਵਾ ਤੇ ਜਦੋਂ ਬੇਟਾ 4 ਕੁ ਮਹੀਨੇ ਬੈਠੇ ਸੀਗੇ ਬੇਟੀ ਨੂੰ ਤੇ ਡਾਕਟਰਾਂ ਕੋਲੇ ਗਏ ਤੇ ਡਾਕਟਰ ਕਹਿੰਦੇ ਵੀ ਬੱਚਾ ਡੈਡ ਆ। ਤੇ ਅਸੀਂ ਬੜੇ ਪਰੇਸ਼ਾਨ ਹੋ ਗਏ। ਤੇ ਫਿਰ ਮੈਂ ਆਪਦੀ ਬੇਟੀ ਨੇ ਇਸ ਨੂੰ ਕਿਹਾ, ਮੈਂ ਕਿਹਾ ਰੱਬ ਦੇ ਦਾਸਾਂ ਨੂੰ ਕਹੋ ਵੀ ਫੋਨ ਲਾਵੋ, ਵੀ ਪ੍ਰਾਰਥਨਾ ਕਰਨ। ਜਦੋਂ ਇਹਨਾਂ ਨੇ ਪ੍ਰਾਰਥਨਾ ਕੀਤੀ ਤੇ ਫਿਰ ਇਹਨਾਂ ਨੇ ਪ੍ਰਾਰਥਨਾ ਕੀਤੀ, ਕਹਿੰਦੇ ਕੁਛ ਨਹੀਂ ਕਰਨਾ ਇਹਨੂੰ, ਬੱਚਾ ਸਹੀ ਸਲਾਮਤ ਹੋਊਗਾ। ਜਿੱਦੇ ਕੁੜੀ ਦਾ ਫੇਰ ਕੁੜੀ ਬਿਮਾਰ ਹੋ ਗਈ ਤੇ ਵਾਹਵਾ ਦਿਨ ਪਹਿਲਾਂ ਹੀ ਬਿਮਾਰ ਹੋ ਗਈ, ਉਹਦੇ ਸਾਨੂੰ ਡਰਾਤਾ, ਕਹਿੰਦੇ ਬੱਚਾ ਪੁੱਠਾ ਵੀ ਜਨਮ ਲੈਣਾ ਔਖਾ, ਵੀ ਆਪਰੇਸ਼ਨ ਹੋਊਗਾ।
ਹਾਲੇਲੂਇਆ, ਹਾਲੇਲੂਇਆ। ਇਹ ਭੈਣ ਦਾ ਨਾਮ ਮਨਜੀਤ ਕੌਰ ਹੈ, ਪਿੰਡ ਧਰਮਕੋਟ ਤੋਂ ਆਇਆ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ ਕਿ ਪਰਮੇਸ਼ਰ ਨੇ ਜ਼ਿੰਦਗੀ ਦੇ ਵਿੱਚ ਕੀ ਕੰਮ ਕੀਤਾ। ਹਾਲੇਲੂਇਆ।
ਹਾਲੇਲੂਇਆ। ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ, ਜਿਨ੍ਹਾਂ ਇਹ ਸਾਡੇ ਲਈ ਦੁਆਵਾਂ ਪ੍ਰਾਰਥਨਾ ਦਿਨ ਰਾਤ ਕਰਦੇ ਆ। ਮੈਂ ਬਹੁਤ ਪਰਮੇਸ਼ਰ ਧੰਨਵਾਦ ਕਰਦੀ ਆ, ਰੱਬ ਦੇ ਦਾਸਾਂ ਬਹੁਤ ਧੰਨਵਾਦ ਕਰਦੀ ਆ। ਜਦੋਂ ਵੀ ਕੋਈ ਦੁੱਖ ਤਕਲੀਫ ਹੁੰਦੀ ਸੀ ਉਦੋਂ ਹੀ ਮੈਂ ਫੋਨ ਕਰਨਾ, ਆਪਦੀ ਬੇਟੀ ਨੂੰ ਫੋਨ ਕਰਨਾ, ਮੈਂ ਕਹਿਣਾ ਨਾ ਪਾਸਟਰ ਕੋਲ ਵੀ ਫੋਨ ਕਰਨਗੇ। ਚਲੋ ਮੈਂ ਫੋਨ ਕਰਦੇ ਰਹੇ। ਮੇਰੀ ਬੇਟੀ ਦਾ ਹਸਬੈਂਡ ਆਉਂਦਾ ਨਹੀਂ ਸੀ, ਬਾਹਰ ਗਿਆ ਪਿਆ ਸੀਗਾ। ਤੇ ਅਸੀਂ ਇੱਥੇ ਇੱਕ ਦੋ ਵਾਰ ਕੁੜੀ ਚੋਰੀ, ਜਦੋਂ ਵੀ ਉਹਨੇ ਕਿਤੇ ਚੋਰੀ ਵੀ ਉਹਨਾਂ ਨੂੰ ਉਦੋਂ ਹੀ ਪਤਾ ਲੱਗ ਜਾਣਾ, ਉਹਦੇ ਕੋਲ ਲੋਕਾਂ ਨੂੰ ਦੱਸ ਦੇਣਾ ਵੀ ਅੱਜ ਤੇਰੇ ਘਰ ਵਾਲੀ ਬਾਹਰ ਨਿਕਲ ਗਈ ਆ, ਬੱਸ ਚੜ੍ਹੀਆਂ ਉਹ। ਚੱਲ ਅਸੀਂ ਫਿਰ ਕਹਿਣਾ, ਅਸੀਂ ਫਿਰ ਇੱਧਰ ਦੁਆਵਾਂ ਪ੍ਰਾਰਥਨਾ ਕਰਾਉਣੀਆਂ। ਅਸੀਂ ਕਹਿਣਾ ਪਾਸਟਰ ਜੀ ਬਹੁਤ ਕੰਮ ਔਖਾ ਵੀ, ਫਿਰ ਵੀ ਪ੍ਰਾਹੁਣਾ ਬਹੁਤ ਬੋਲਦਾ ਵਾ, ਵੀ ਕਹਿੰਦਾ ਮੈਂ ਰੱਖਣਾ ਨਹੀਂ। ਦੋ ਵਾਰ ਇੱਥੇ ਆਈ ਆ ਤੇ ਤੀਜੀ ਵਾਰ ਹੀ ਉਹਦਾ ਪ੍ਰਾਹੁਣਾ ਨੂੰ ਫੋਨ ਲਾਉਣ ਲੱਗ ਗਿਆ ਵੀ ਮੈਂ ਅਮਨ ਆ ਰਿਹਾ।
ਹਾਲੇਲੂਇਆ,
ਮੈਂ ਰੱਬ ਦਾ ਬਹੁਤ ਧੰਨਵਾਦ ਕਰਦੀ ਆ, ਰੱਬ ਦੇ ਦਾਸਾਂ ਧੰਨਵਾਦ ਕਰਦੀ।
ਹਾਲੇਲੂਇਆ,
ਹੁਣ ਆ ਗਏ ਆ ਵਧੀਆ, ਆਪਦੇ ਘਰੇ ਰਹਿੰਦੇ ਬਹਿੰਦੇ ਆ। ਦੂਜੇ ਨੰਬਰ ਤੇ ਉਹਦੇ ਘਰੇ ਬੇਟਾ ਹੋਇਆ ਵਾ ਤੇ ਜਦੋਂ ਬੇਟਾ 4 ਕੁ ਮਹੀਨੇ ਬੈਠੇ ਸੀਗੇ ਬੇਟੀ ਨੂੰ ਤੇ ਡਾਕਟਰਾਂ ਕੋਲੇ ਗਏ ਤੇ ਡਾਕਟਰ ਕਹਿੰਦੇ ਵੀ ਬੱਚਾ ਡੈਡ ਆ। ਤੇ ਅਸੀਂ ਬੜੇ ਪਰੇਸ਼ਾਨ ਹੋ ਗਏ। ਤੇ ਫਿਰ ਮੈਂ ਆਪਦੀ ਬੇਟੀ ਨੇ ਇਸ ਨੂੰ ਕਿਹਾ, ਮੈਂ ਕਿਹਾ ਰੱਬ ਦੇ ਦਾਸਾਂ ਨੂੰ ਕਹੋ ਵੀ ਫੋਨ ਲਾਵੋ, ਵੀ ਪ੍ਰਾਰਥਨਾ ਕਰਨ। ਜਦੋਂ ਇਹਨਾਂ ਨੇ ਪ੍ਰਾਰਥਨਾ ਕੀਤੀ ਤੇ ਫਿਰ ਇਹਨਾਂ ਨੇ ਪ੍ਰਾਰਥਨਾ ਕੀਤੀ, ਕਹਿੰਦੇ ਕੁਛ ਨਹੀਂ ਕਰਨਾ ਇਹਨੂੰ, ਬੱਚਾ ਸਹੀ ਸਲਾਮਤ ਹੋਊਗਾ। ਅਸੀਂ ਰੱਬ ਦਾ ਬਹੁਤ ਮੈਂ ਧੰਨਵਾਦ ਕੀਤਾ, ਪਾਸਟਰਾਂ ਧੰਨਵਾਦ ਕੀਤਾ ਵਾ।
ਹਾਲੇਲੂਇਆ,
ਅਸੀਂ ਇਹਨਾਂ ਨੂੰ ਫੋਟੋ ਪਾਉਂਦੇ ਰਹੇ, ਸੰਤਾਂ ਨੂੰ ਫੋਟੋ ਪਾਉਂਦੇ ਰਹੇ, ਇਹਦੀਆਂ ਕੁੜੀਆਂ ਨੂੰ ਮੈਂ ਕਿਹਾ ਲੇ ਹੈਂਡ ਕਰੋ।
ਹਾਲੇਲੂਇਆ,
ਜਿੱਦੇ ਕੁੜੀ ਦਾ ਫੇਰ ਕੁੜੀ ਬਿਮਾਰ ਹੋ ਗਈ ਤੇ ਵਾਹਵਾ ਦਿਨ ਪਹਿਲਾਂ ਹੀ ਬਿਮਾਰ ਹੋ ਗਈ, ਉਹਦੇ ਸਾਨੂੰ ਡਰਾਤਾ, ਕਹਿੰਦੇ ਬੱਚਾ ਪੁੱਠਾ ਵੀ ਜਨਮ ਲੈਣਾ ਔਖਾ, ਵੀ ਆਪਰੇਸ਼ਨ ਹੋਊਗਾ। ਅਸੀਂ ਫਿਰ ਪਾਸਟਰ ਤੋਂ ਮੈਂ ਪ੍ਰਾਰਥਨਾ ਕਰਾਈ, ਬੇਟੀ ਦੀ ਫੋਟੋ ਪਾਈ ਅਸੀਂ ਇਹਨਾਂ ਨੂੰ ਵੀ ਪਾਸਟਰ ਜੀ ਵੀ ਆਹ ਗੱਲ ਆ, ਤੇ ਇਹ ਕਹਿੰਦੇ ਤੁਸੀਂ ਚਿੰਤਾ ਨਾ ਕਰੋ ਤੇ ਕੁੜੀ ਨੂੰ ਘਰੇ ਮੋੜ ਲਿਆਓ। ਅਸੀਂ ਵਾਪਸ ਲੈ ਆਏ। ਵਾਪਸ ਆਉਂਦੀ ਕੁੜੀ ਘਰੇ ਠੀਕ ਠਾਕ ਹੋ ਗਈ ਆ। ਉਹਨਾਂ ਨੇ ਸਾਨੂੰ 3000 4000 ਰੁਪਈਆ ਲੈ ਲਿਆ। ਅਸੀਂ ਫਿਰ ਰੱਬ ਦਾ ਕਰ, ਰੱਬਾ ਤੇਰਾ ਧੰਨਵਾਦ, ਸਾਡੇ ਲਈ ਤੁਸੀਂ ਦਾਸ ਖੜ੍ਹੇ ਕੀਤੀ ਇਸ ਪਿੰਡ ਦੇ ਵਿੱਚ। ਮੈਂ ਰੱਬ ਦਾ ਬਹੁਤ ਧੰਨਵਾਦ ਕਰਦੀ ਹਾਂ। ਫਿਰ ਜਿੱਦੇ ਕੇਸ ਹੁੰਦਾ ਸੀ ਉਹਦੇ ਪ੍ਰਾਰਥਨਾ ਇੱਥੇ ਕਰਾਉਂਦੇ ਰਹੇ, ਸੰਤਾਂ ਨੂੰ ਫੋਟੋ ਪਾਉਂਦੇ ਰਹੇ, ਪਾਪਾ ਜੀ ਵੀ ਆਹ ਗੱਲ ਆ, ਕੇਸ ਨਹੀਂ ਹੁੰਦਾ ਗਾ। ਫਿਰ ਮੇਰੀ ਦੂਜੀ ਕੁੜੀ ਸਿਮਰਨ ਸੀ, ਉਹ ਕਹਿੰਦੀ ਮੰਮੀ ਪਾਸਟਰਾਂ ਨੂੰ ਫੋਨ ਕਰ ਸੀ, ਇਹਨਾਂ ਨੂੰ ਫੋਨ ਕੀਤਾ ਵੀ ਕਹਿੰਦੇ ਚਿੰਤਾ ਨਾ ਕਰੋ। ਫਿਰ ਕੇਸ ਅੜਦਾ ਸੀ। ਫਿਰ ਅਸੀਂ ਕਿਹਾ ਸਿਮਰਨ, ਮੈਂ ਕਿਹਾ, ਕਹਿੰਦੀ ਮੰਮੀ ਹੁਣ ਕਿਵੇਂ ਕਰੀਏ? ਮੈਂ ਕਿਹਾ ਹੁਣ ਤੂੰ ਅੰਦਰ ਜਾ, ਡਾਕਟਰਾਂ ਨੂੰ ਅੰਦਰ ਸੱਦ ਲਿਆ ਵੀ ਬੇਟਾ ਵੀ ਜਦੋਂ ਤੁਹਾਨੂੰ ਕੋਈ ਸੁੱਖ ਸਰਣੀ ਆ ਤੁਸੀਂ ਆਪਦੀ ਦਿਓ, ਆਪਦਾ ਗਹਿਣਾ ਚੱਕੋ। ਉਹਦੀ ਅਸੀਂ ਵੀਰ ਜੀ ਕੁਛ ਨਹੀਂ ਕਰਦੇ। ਕੁੜੀ ਅੰਦਰ ਗਈ ਆ ਸਿਮਰਨ ਕਲੇਰਾ ਤੋਂ, ਕੁੜੀ ਤੇ ਅੰਦਰ ਜਾ ਕੇ ਉਹਨੇ ਪ੍ਰਾਰਥਨਾ ਕੀਤੀ ਸੀ, ਬਾਹਰ ਪਾਸਟਰਾਂ ਤੋਂ ਪ੍ਰਾਰਥਨਾ ਕਰਾਈ। ਉਸੇ ਟਾਈਮ 5 ਮਿੰਟਾਂ 'ਚ ਬੱਚੇ ਨੇ ਜਨਮ ਲੈ ਲਿਆ ਜਦੋਂ। ਤੇ ਪਰਮੇਸ਼ਰ ਨੂੰ ਬੇਟੇ ਨੇ ਬਲੈਸ ਕੀਤਾ।
ਹਾਲੇਲੂਇਆ,
ਮੈਂ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੀ ਹਾਂ।
ਹਾਲੇਲੂਇਆ। ਸਾਨੂੰ ਖੁਸ਼ੀ ਨਾਲ ਭਰਦਾ ਏ ਮਹਾ ਅਭਿਸ਼ੇਕ ਯਹੋਵਾ ਸਾਨੂੰ ਖੁਸ਼ੀ
ਮਹਾ ਅਭਿਸ਼ੇਕ ਯਹੋਵਾ ਦਾ, ਨਾਲ ਭਰਦਾ ਏ ਮਹਾ ਅਭਿਸ਼ੇਕ ਯਹੋਵਾ ਦਾ।
ਮਹਾ
ਅਭਿਸ਼ੇਕ ਆਇਆ, ਮਹਾ ਅਭਿਸ਼ੇਕ, ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ, ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ,
ਮਹਾ ਅਭਿਸ਼ੇਕ ਆਇਆ,
ਮਹਾ ਅਭਿਸ਼ੇਕ, ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਹਾਲੇਲੂਇਆ।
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 ਮੈਂ ਕਿਹਾ ਜੀ ਅਸੀਂ ਵਿਸ਼ਵਾਸ ਕੀਤਾ ਨਾ, ਸਾਰੇ ਭੈਣ ਭਰਾ ਵਿਸ਼ਵਾਸ ਕਰੋ। ਮੇਰਾ ਫੇਰ ਵੀ ਦਿਲ ਧੜਕਦਾ ਸੀ ਕਿਤੇ ਮੈਂ ਇੱਥੇ ਦਾਸਾਂ ਨੂੰ ਕਹਿਣਾ ਉੱਥੇ ਪ੍ਰਾਰਥਨਾ ਕਰੋ, ਬੱਚਾ ਡੈਡ ਆ, ਕਿਤੇ ਮੈਂ ਕੁੜੀਆਂ ਨੂੰ ਕਹਿਣਾ ਪੁੱਤ ਤੁਸੀਂ ਪ੍ਰਾਰਥਨਾ ਕਰੋ, ਸੰਤਾਂ ਨੂੰ ਫੋਟੋ ਪਾਉਣੀਆਂ, ਇੱਥੇ ਫੋਟੋ ਪਾਉਣੀਆਂ। ਪਰ ਪਰਮੇਸ਼ਰ ਨੇ ਬਹੁਤ ਸਾਡੀ ਵਧੀਆ ਸੁਣੀ ਆ ਵੀ ਤੁਸੀਂ ਮਹਾਂਅਭਿਸ਼ੇਕ 'ਚ ਬਣੇ ਰਹੋ, ਇੱਥੇ ਆਉਂਦੇ ਰਹੋ ਤੇ ਬੰਧਨ ਸਾਰੇ ਹੀ ਟੁੱਟਣੇ, ਸਭ ਦੇ ਘਰ ਵਸਣਗੇ। ਮੈਂ ਪਰਮੇਸ਼ਰ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹਾਲੇਲੂਇਆ।
ਹਾਲੇਲੂਇਆ।
ਜ਼ੋਰ ਦੀ ਪ੍ਰਸ਼ੰਸਾ ਕਰਾਂਗੇ ਪਰਮੇਸ਼ਰ ਦੀ। ਜਦੋਂ ਆਪਾਂ ਇਸ ਗਵਾਹੀ ਨੂੰ ਬਹੁਤ ਖੁਸ਼ ਹੋ ਕੇ ਆਪਾਂ ਇਸ ਗਵਾਹੀ ਨੂੰ ਰਿਸੀਵ ਕਰਦੇ ਹਾਂ, ਸੱਚਮੁੱਚ ਪਰਮੇਸ਼ਰ ਆਪਣੀ ਜ਼ਿੰਦਗੀ ਦੇ ਵਿੱਚ ਵੀ ਆਪਣੇ ਬਹੁਤ ਵੱਡੀਆਂ ਵੱਡੀਆਂ ਗਵਾਹੀਆਂ ਬਣਾਉਂਦਾ ਆ।
ਹਾਲੇਲੂਇਆ, ਪ੍ਰਭੂ ਯੀਸ਼ੂ ਪ੍ਰਭੂ ਯੀਸ਼ੂ ਤੇਰਾ ਧੰਨਵਾਦ। ਹਾਲੇਲੂਇਆ, ਹਾਲੇਲੂਇਆ।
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 ਪਰਮੇਸ਼ਰ ਦੀ ਆਰਾਧਨਾ ਕਰਕੇ, ਪਰਮੇਸ਼ਰ ਦੀ ਮਹਿਮਾ ਕਰਕੇ ਪਰਮੇਸ਼ਰ ਦਾ ਸਵਾਗਤ ਕਰਦੇ ਹਾਂ। ਹਾਲੇਲੂਇਆ।
ਹਾਲੇਲੂਇਆ।
ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ ਕਿ ਇਹਨਾਂ ਦੀ ਬੇਟੀ ਨੂੰ ਨਵੀਂ ਜ਼ਿੰਦਗੀ ਮਿਲੀ ਆ।
ਧੰਨਵਾਦ।
ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਇਹਨਾਂ ਦੀ ਬੇਟੀ ਦੇ ਵਿੱਚ ਬਹੁਤ ਵੱਡੀ ਜ਼ਿੰਦਗੀ ਇਹਨਾਂ ਨੂੰ ਦਿੱਤੀ ਆ। ਪਰ ਇਹਨਾਂ ਦੀ ਬੇਟੀ, ਇਹਨਾਂ ਦਾ ਜੋ ਹਸਬੈਂਡ ਸੀਗਾ, ਇਹਨਾਂ ਦਾ ਜੋ ਜਵਾਈ ਸੀਗਾ, ਉਹ ਮੈਂ ਬੇਟੀ ਨੂੰ ਤਲਾਕ ਦੇਣ ਨੂੰ ਫਿਰਦਾ ਸੀ। ਹਾਲੇਲੂਇਆ।
ਜਦੋਂ ਪਹਿਲਾਂ ਪਹਿਲਾਂ ਉਹ ਆਈ, ਬਿਮਾਰ ਵੀ ਬਹੁਤ ਸੀ ਜ਼ਿਆਦਾ। ਹਾਲੇਲੂਇਆ। ਮੈਂ ਇਹਨਾਂ ਨੇ ਕਹਿਣਾ ਤਲਾਕ, ਮੈਂ ਕਿਹਾ ਭਲਾ ਉਹਨੂੰ ਪੁੱਛੋ ਕੀ ਕਹਿੰਦੀ। ਉਹ ਕਹਿੰਦੀ ਮੈਂ ਤਾਂ ਉੱਥੇ ਹੀ ਵਸਣਾ, ਭਲਾ ਮੈਨੂੰ ਬੁਲਾਵੇ ਚਾਹੇ ਨਾ ਬੁਲਾਵੇ। ਇਸ ਤਰ੍ਹਾਂ ਹੁੰਦਾ ਵੈ, ਵਿਸ਼ਵਾਸ ਵੀ ਹੋਣਾ ਚਾਹੀਦਾ। ਉਹਨੂੰ ਵਿਸ਼ਵਾਸ ਸੀਗਾ ਇੱਕ ਦਿਨ ਉਹ ਜ਼ਰੂਰ ਮੁੜ ਕੇ ਆਊਗਾ। ਹਾਲੇਲੂਇਆ। ਇਹ ਵੀ ਆਖਣ, ਉਹ ਵੀ ਆਖੇ ਤਲਾਕ ਦੇਣਾ, ਇਹ ਵੀ ਕਹਿਣ ਸਮਾਨ ਚੱਕਣਾ। ਮੈਂ ਕਿਹਾ ਨਹੀਂ, ਇਹਦਾ ਜੇ ਪਰਮੇਸ਼ਰ ਘਰ ਜੋੜਦਾ ਉਹਨੂੰ ਕੋਈ ਤੋੜ ਨਹੀਂ ਸਕਦਾ। ਹਾਲੇਲੂਇਆ। ਮੈਂ ਕਿਹਾ ਉਹਨੂੰ ਪੁੱਛਿਆ, ਮੈਂ ਉਹਨੂੰ ਕੱਲੀ ਨੂੰ ਪੁੱਛਿਆ, ਮੈਂ ਕਿਹਾ ਤੂੰ ਕੀ ਚਾਹੁੰਦੀ? ਉਹ ਕਹਿੰਦੀ ਮੇਰਾ ਮੁੰਡਾ ਜਿਹੋ ਜਿਹਾ ਵੀ ਹੈਗਾ, ਮੁੰਡਾ ਵੀ ਉਹਦਾ ਬੱਜਰ ਹੈ ਵਿਚਾਰਾ। ਮੈਂ ਕਹਿੰਦੀ ਜਿਹੋ ਜਿਹਾ ਵੀ ਹੈਗਾ ਮੈਂ ਉੱਥੇ ਹੀ ਰਹੂੰ, ਪਰ ਮੈਂ ਉੱਥੋਂ ਕਿਤੇ ਨਹੀਂ ਜਾਣਾਗਾ। ਭਲਾ ਮੈਨੂੰ ਉਹ ਪੈਸੇ ਭੇਜੇ, ਚਾਹੇ ਮੈਂ ਦਿਹਾੜੀ ਕਰਕੇ ਮੁੰਡਾ ਪਾਲਾ, ਮੈਂ ਹੁਣ ਤੱਕ ਪਾਲੀ ਜਾਣੀ, 5-6 ਸਾਲਾਂ ਦਾ ਹੋ ਗਿਆ ਵਾ, ਮੈਂ ਜਿਵੇਂ ਉਹਨੂੰ ਪਾਲੂੰਗੀ ਤੇ ਮੈਂ ਉੱਥੇ ਹੀ ਰਹਿਣਾ ਵਾ। ਉਹ ਸਿਆਣੀ ਸੀ, ਉਦੋਂ ਪਰਮੇਸ਼ਰ ਉਹਨੂੰ ਮੱਤ ਦਿੱਤੀ ਵੀ ਨਹੀਂ ਮਾਪੀ ਜਾ ਕੇ ਨਹੀਂ ਰਹਿਣਾ। ਹਾਲੇਲੂਇਆ।
ਹਾਲੇਲੂਇਆ।
ਧੰਨਵਾਦ ਪਰਮੇਸ਼ਰ। ਥੋੜੇ ਦਿਨਾਂ ਬਾਅਦ ਹੀ ਉਹ ਪੈਸੇ ਪਾਉਣ ਲੱਗ ਗਿਆ, ਉਹ ਆਪ ਵੀ ਕਮਾਈ ਕਰਕੇ ਲਿਆਇਆ, ਵਧੀਆ ਰਹਿੰਦੇ ਆ, ਵਧੀਆ ਬੱਚਾ ਵੀ ਦੂਜਾ ਹੋ ਗਿਆ। ਤੇ ਜੇ ਨਾ ਪਰਮੇਸ਼ਰ ਦੇ ਹੁੰਦੀ ਤਾਂ ਪਤਾ ਨਹੀਂ ਅੱਜ ਨੂੰ ਕਿੱਥੇ ਹੁੰਦੀ। ਹਾਲੇਲੂਇਆ। ਇਸ ਤਰ੍ਹਾਂ ਆਪਾਂ ਵਿਸ਼ਵਾਸ ਕਰਨਾ ਵਾ। ਮਾੜੀਆਂ ਮੋਟੀਆਂ ਤਾਂ ਮੁਸੀਬਤਾਂ ਆਉਂਦੀਆਂ ਹੀ ਹੁੰਦੀਆਂ ਵਾ, ਐ ਨਹੀਂ ਵੀ ਆਪਾਂ ਲੜ ਕੇ ਮਾਪੀ ਤੁਰ ਜਾਣਾ ਤੇ ਉਹ ਕਰ ਲੈਣਾ, ਨਹੀਂ। ਉਹਨੇ ਵਿਸ਼ਵਾਸ ਰੱਖਿਆ, ਉਹਨੂੰ ਪਤਾ ਵਾ ਗਾਂਹ ਵੀ ਜਿੱਥੇ ਮੈਂ ਜਾਊਂ ਉੱਥੇ ਵੀ ਮੈਨੂੰ ਕੰਮ ਕਰਨਾ ਹੀ ਪੈਣਾ। ਹਾਲੇਲੂਇਆ। ਉਹਨੂੰ ਮਾਪੀ ਵੀ ਨਹੀਂ ਆਏਗੀ, ਪਤਾ ਗਾਂਹ ਭਰਜਾਈਆਂ ਮੂਹਰੇ ਵੀ ਕਰਨਾ ਪਊਗਾ, ਉਹ ਤੇ ਘਰੇ ਬੈਠੀ ਨੇ। ਹਾਲੇਲੂਇਆ। ਪਰਮੇਸ਼ਰ ਨੂੰ ਬੇਟੇ ਨਾਲ ਬਲੈਸ ਕੀਤਾ। ਇਸ ਤਰ੍ਹਾਂ ਕਰਕੇ ਕੋਈ ਵੀ ਮੁਸੀਬਤ ਆਉਂਦੀ ਘਬਰਾਇਆ ਨਾ ਕਰੋ, ਪਰਮੇਸ਼ਰ ਦੇ ਵਚਨਾਂ ਤੇ ਚੱਲਿਆ ਕਰੋ, ਪਰਮੇਸ਼ਰ ਆਪੇ ਹੱਲ ਕੱਢਦਾ। ਹਾਲੇਲੂਇਆ। ਆਪਾਂ ਵਿਸ਼ਵਾਸ ਕਰਨਾ, ਉਹਨੂੰ ਵਿਸ਼ਵਾਸ ਸੀਗਾ।
ਹਾਲੇਲੂਇਆ।
ਧੰਨਵਾਦ ਪਰਮੇਸ਼ਰ ਦਾ, ਆਪਰੇਸ਼ਨ ਤੋਂ ਬਿਨਾਂ ਹੀ ਉਹਦੇ ਬੱਚਾ ਹੋ ਗਿਆ। ਵੱਡੀਆਂ ਵੱਡੀਆਂ ਉਹਦੀਆਂ ਉਮਰਾਂ ਹੋ ਗਈਆਂ। ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।